ਸਰੀਰਕ ਸ਼ੋਸ਼ਣ ਤੇ ਧੋਖਾਧੜੀ ਕਰਨ ਦੇ ਮਾਮਲੇ ਦੇ ਜਿਹੜੇ ਮੁਲਜ਼ਮ ਸੀ, ਉਹਨਾਂ ਨੂੰ ਫੜਨ ਜਾਂਦੀ ਹੈ ਪੁਲਿਸ। ਮਾਮਲਾ ਕਿੱਥੋਂ ਦਾ ਹੈ? ਸਮਰਾਲੇ ਦਾ, ਖੰਨੇ ਦਾ। ਤੇ ਉੱਥੇ ਏਐਸਆਈ ਨਾਲ ਤੇ ਨਾਲ ਹੀ ਸਿਪਾਹੀ ਦੇ ਨਾਲ, ਕਾਂਸਟੇਬਲ ਦੇ ਨਾਲ ਕੁੱਟਮਾਰ ਹੋ ਜਾਂਦੀ ਹੈ। ਤਾਂ ਇਹ ਉਦੋਂ ਜੱਗੋ ਤੇਰਵੀਂ ਹੁੰਦੀ ਹੈ ਇਸ ਪੁਲਿਸ ਪਾਰਟੀ ਦੇ ਨਾਲ, ਜਦੋਂ ਮੁਲਜ਼ਮਾਂ ਨੂੰ ਪੁਲਿਸ ਫੜਨ ਜਾਂਦੀ ਹੈ। ਇਹ ਪਹਿਲੀ ਵਾਰ ਨਹੀਂ ਹੋਇਆ, ਕਈ ਵਾਰਾਂ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ। ਕਈ ਵਾਰੀ ਕੈਪਚਰ ਹੋ ਜਾਂਦੀਆਂ ਨੇ, ਵੀਡੀਓ ਬਣ ਜਾਂਦੀ ਹੈ ਤੇ ਕਈ ਵਾਰੀ ਵੀਡੀਓ ਨਹੀਂ ਬਣਦੇ। ਹਾਲਾਂ ਤੱਕ ਇਸ ਮਾਮਲੇ ਦਾ ਕੋਈ ਵੀਡੀਓ ਸਾਹਮਣੇ ਨਹੀਂ ਆਇਆ, ਪਰ ਇਸ ਸਾਰੀ ਹੱਡਬੀਤੀ ਨੂੰ ਏਐਸਆਈ ਤੇ ਕਾਂਸਟੇਬਲ ਨੇ ਖੁਦ ਪੁਲਿਸ ਨੂੰ ਦੱਸਿਆ ਕਿ ਅਸੀਂ ਕਿਹੜੀ ਥਾਂ ਦੇ ਉੱਤੇ ਕਿਵੇਂ ਮੁਲਜ਼ਮਾਂ ਨੂੰ ਫੜਨ ਜਾ ਰਹੇ ਸੀ ਤੇ ਉੱਥੇ ਕੁੱਟਮਾਰ ਹੋ ਜਾਂਦੀ ਹੈ। ਇੰਨੀ ਜ਼ਿਆਦਾ ਝੜਪ ਹੁੰਦੀ ਹੈ ਕਿ ਵਰਦੀ ਤੱਕ ਫਾੜ ਦਿੱਤੀ ਜਾਂਦੀ ਹੈ। ਖੰਨਾ ਦੇ ਵਿੱਚ ਏਐਸਆਈ ਤੇ ਕਾਂਸਟੇਬਲ ਦੇ ਨਾਲ ਇਹ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ। ਵਰਦੀ ਫਾੜੀ ਗਈ, ਘਸੁੰਨ ਮਾਰੇ ਗਏ। ਔਰ ਇਹ ਪੁਲਿਸ ਪਾਰਟੀ ਗਈ ਕੀ ਕਰਨ ਸੀ, ਉਹ ਦੱਸ ਦਿੰਦੇ ਆ ਕਿ ਸਰੀਰਕ ਸ਼ੋਸ਼ਣ ਤੇ ਧੋਖਾਧੜੀ ਦੇ ਮੁਲਜ਼ਮਾਂ ਨੂੰ ਫੜਨ ਦੇ ਲਈ ਪੁਲਿਸ ਨੇ ਕਾਰਵਾਈ ਕਰਨੀ ਸੀ। ਖੰਨਾ ਦੇ ਵਿੱਚ ਸਮਰਾਲਾ ਰੋਡ ਦੇ ਉੱਤੇ ਬਾਜੀਗਰ ਬਸਤੀ ਦੇ ਵਿੱਚ ਪੁਲਿਸ ਪਾਰਟੀ ਦੇ ਨਾਲ ਇਹ ਸਭ ਕੁਝ ਹੋਇਆ। ਕੁਝ ਲੋਕਾਂ ਨੇ ਏਐਸਆਈ ਤੇ ਕਾਂਸਟੇਬਲ ਨੂੰ ਗਲੇ ਤੋਂ ਫੜ ਲਿਆ ਤੇ ਉਸ ਤੋਂ ਬਾਅਦ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਤਾਂ ਇਸ ਝੜਪ ਦੇ ਵਿੱਚ ਜ਼ਿਆਦਾਤਰ ਸੱਟਾਂ ਨੇ ਜਿਹੜੀਆਂ ਉਹ ਇਹਨਾਂ ਏਐਸਆਈ ਤੇ ਕਾਂਸਟੇਬਲ ਨੂੰ ਲੱਗੀਆਂ ਨੇ, ਕਿਉਂਕਿ ਦੱਸਿਆ ਜਾ ਰਿਹਾ ਕਿ ਉਸ ਪਾਸੇ, ਦੂਜੇ ਪਾਸੇ ਜਿਹੜੀ ਦੂਜੀ ਧਿਰ ਦੇ ਵਿੱਚ ਲੋਕ ਸਨ ਕੁੱਟਮਾਰ ਕਰਨ ਵਾਲੇ, ਜਿਨ੍ਹਾਂ ਤੇ ਏਐਸਆਈ ਤੇ ਕਾਂਸਟੇਬਲ ਨੇ ਦੋਸ਼ ਲਾਇਆ, ਉਹਨਾਂ ਦੀ ਗਿਣਤੀ ਜ਼ਿਆਦਾ ਸੀ। ਦੋਨਾਂ ਨੂੰ ਬਹੁਤ ਜ਼ਿਆਦਾ ਕਹਿੰਦੇ ਕੁੱਟਿਆ ਗਿਆ ਤੇ ਕਾਂਸਟੇਬਲ ਤੋਂ ਨੂੰ ਧੱਕਾ ਮਾਰ ਕੇ ਗਲੀ ਦੇ ਵਿੱਚ ਜਿਹੜਾ ਸੁੱਟ ਦਿੱਤਾ ਗਿਆ ਜਾਂ ਧੱਕਾ ਮਾਰਿਆ ਗਿਆ। ਪੁਲਿਸ ਨੇ ਚਾਰ ਲੋਕਾਂ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਕੇਸ ਦਰਜ ਕਰ ਦਿੱਤਾ। ਇਸ ਦੇ ਵਿੱਚ ਦੋ ਦੀ ਪਛਾਣ ਹੋਈ ਹੈ, ਜਿਸ ਵਿੱਚੋਂ ਇੱਕ ਮੁਲਕ ਰਾਜ ਹੈ ਜਿਹੜਾ ਕਿ ਤੇ ਦੂਜਾ ਰਵੀ ਹੈ, ਨਿਵਾਸੀ ਬਾਜੀਗਰ ਬਸਤੀ ਦੇ ਦੱਸੇ ਜਾ ਰਹੇ ਨੇ ਖੰਨਾ ਦੇ ਵਿੱਚ। ਔਰ ਸਾਰੇ ਮੁਲਜ਼ਮਾਂ ਨੂੰ ਜਿਹੜੇ ਹੈ ਉੱਥੇ ਮੌਕੇ ਦੇ ਉੱਤੋਂ ਫਰਾਰ ਹੋ ਜਾਂਦੇ ਨੇ। ਉਹਨਾਂ ਦੀ ਤਲਾਸ਼ੀ ਕੀਤੀ ਜਾ ਰਹੀ ਹੈ ਕਿ ਉਹ ਮਿਲ ਜਾਣ ਪੁਲਿਸ ਨੂੰ। ਜਾਣਕਾਰੀ ਦੇ ਮੁਤਾਬਕ ਸਿਟੀ ਥਾਣਾ ਦੇ ਵਿੱਚ ਤੀਹ ਮਾਰਚ ਵੀਹ ਸੌ ਚੌਵੀ ਨੂੰ ਇੱਕ ਔਰਤ ਦੀ ਸ਼ਿਕਾਇਤ ਦੇ ਆਧਾਰ ਦੇ ਉੱਤੇ ਸਰੀਰਕ ਸ਼ੋਸ਼ਣ ਕਰਨ ਤੇ ਇਟਲੀ ਭੇਜਣ ਦੇ ਨਾਮ ਤੇ ਕੀਤੀ ਗਈ ਧੋਖਾਧੜੀ ਦੇ ਮਾਮਲੇ ਦੇ ਮੁਲਜ਼ਮ ਸਨ ਜਿਹੜੇ, ਉਹਨਾਂ ਨੂੰ ਬਾਜੀਗਰ ਬਸਤੀ ਦੇ ਵਿੱਚ ਰਹਿਣ ਵਾਲੇ ਜੀਤਾ ਰਾਮ ਤੇ ਪੰਮਾ ਸਿੰਘ ਦੇ ਖਿਲਾਫ ਦਰਜ ਕੇਸ ਕੀਤਾ ਗਿਆ ਸੀ। ਉਹਨਾਂ ਨੂੰ ਫੜਨ ਲਈ ਜਾ ਰਹੀ ਸੀ ਪੁਲਿਸ, ਰੇਡ ਕੀਤੀ ਗਈ ਸੀ ਪੁਲਿਸ ਪਾਰਟੀ ਵੱਲੋਂ। ਇਸ ਕੇਸ ਦੇ ਵਿੱਚ ਮੁਲਜ਼ਮਾਂ ਨੂੰ ਫੜਨ ਦੇ ਲਈ asi mukhtiar singh ਦੀ ਅਗਵਾਈ ਵਾਲੀ ਪੁਲਿਸ ਪਾਰਟੀ ਬਾਜੀਗਰ ਬਸਤੀ ਜਦੋਂ ਪਹੁੰਚਦੀ ਹੈ ਤਾਂ ਉਹਨਾਂ ਦੇ ਨਾਲ ਹਵਲਦਾਰ ਪਰਮਜੀਤ ਸਿੰਘ, ਕਾਂਸਟੇਬਲ ਸਿਮਰਨਜੀਤ ਸਿੰਘ ਵੀ ਨਾਲ ਮੌਜੂਦ ਸਨ। ਔਰ ਜਦੋਂ ਘਰ-ਬਾਰ ਦੇ ਬਾਰੇ ਪੁੱਛਿਆ ਗਿਆ ਤੇ ਏਐਸਆਈ ਤੇ ਕਾਂਸਟੇਬਲ ਨੇ ਦੱਸਿਆ ਕਿ ਪੁਲਿਸ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ। asi mukhtiar singh ਦੇ ਅਨੁਸਾਰ ਜਦੋਂ ਅਸੀਂ ਮੁਲਜ਼ਮਾਂ ਦੇ ਘਰ ਦੇ ਬਾਰੇ ਪੁੱਛ ਰਹੇ ਸੀ ਤੇ ਮੁਲਕ ਰਾਜ, ਰਵੀ ਤੇ ਦੋ ਹੋਰ ਲੋਕ ਸੀ ਜਿਹੜੇ ਪੁਲਿਸ ਨੂੰ ਗਾਲਾਂ ਕੱਢਣ ਲੱਗੇ ਔਰ ਸ਼ੁਰੂ ਕਰ ਦਿੱਤੀਆਂ ਗਈਆਂ। ਰਵੀ ਤੇ ਇੱਕ ਹੋਰ ਅਣਪਛਾਤੇ ਵਿਅਕਤੀ ਨੇ ਉਸ ਦੇ ਅੱਗੇ ਖੜੇ ਹੋ ਕੇ ਕਾਂਸਟੇਬਲ ਸਿਮਰਨਜੀਤ ਸਿੰਘ ਨੂੰ ਗਲੇ ਤੋਂ ਫੜ ਲਿਆ। ਫਿਰ ਉਹਨਾਂ ਦੇ ਨਾਲ ਧੱਕਾ ਮੁੱਕੀ ਕੀਤੀ ਗਈ, ਵਰਦੀ ਫਾੜੀ ਗਈ। ਮੁਲਕ ਰਾਜ ਤੇ ਉਸਦੇ ਇੱਕ ਸਾਥੀ ਨੇ ਉਸਦੇ ਗਲੇ ਤੋਂ ਫੜ ਲਿਆ, ਧੱਕਾ ਮੁੱਕੀ ਕਰਨ ਲੱਗੇ ਤੇ ਵਰਦੀ ਦੇ ਦੋ ਬਟਨ ਵੀ ਟੁੱਟ ਗਏ। ਫਿਰ ਮੁਲਜ਼ਮਾਂ ਨੇ ਕਾਂਸਟੇਬਲ ਸਿਮਰਨਜੀਤ ਸਿੰਘ ਨੂੰ ਧੱਕਾ ਦਿੱਤਾ ਤੇ ਗਲੀ ਦੇ ਵਿੱਚ ਸੁੱਟ ਦਿੱਤਾ। ਏਐਸਆਈ ਅਨੁਸਾਰ ਮੁਲਜ਼ਮਾਂ ਨੇ ਸਾਡੇ ਮੁੱਕੇ ਵੀ ਮਾਰੇ, ਘਸੁੰਨ ਵੀ ਮਾਰੇ ਨੇ। ਇਹ ਵੀ ਗੱਲ ਹੈ ਜਿਹੜੀ ਉਹ ਦਰਜ ਕਰਾਈ ਗਈ ਹੈ ਉਸ ਐਫ ਆਈ ਆਰ ਦੇ ਵਿੱਚ। ਸਰਕਾਰੀ ਡਿਊਟੀ ਦੇ ਵਿੱਚ ਜਿਹੜਾ ਅੜਿੱਕਾ ਬਣਨ ਦੇ ਲਈ ਤੇ ਉਸ ਤੋਂ ਬਾਅਦ ਇਸ ਤਰ੍ਹਾਂ ਦੀ ਧੱਕੇ ਮੁੱਕੀ ਕਰਨ ਦੇ ਲਈ ਤੇ ਧਮਕੀਆਂ ਦਿੰਦੇ ਹੋਏ ਮੌਕੇ ਤੋਂ ਫਰਾਰ ਹੋ ਗਏ। ਔਰ ਇੱਥੇ ਦੱਸਣਾ ਬਣਦਾ ਹੈ ਕਿ ਮੁਲਕ ਰਾਜ ਦੇ ਖਿਲਾਫ ਇੱਕ ਦਰਜਨ ਤੋਂ ਵੱਧ ਅਪਰਾਧਿਕ ਮਾਮਲੇ ਪਹਿਲਾਂ ਤੋਂ ਹੀ ਦਰਜ ਨੇ। ਤਾਂ ਇਹ ਮਾਮਲਾ ਖੰਨਾ ਤੋਂ ਸਾਹਮਣੇ ਆਇਆ। ਸਮਰਾਲਾ ਰੋਡ ਤੇ ਬਾਜੀਗਰ ਬਸਤੀ ਦੇ ਵਿੱਚ ਪੁਲਿਸ ਰੇਡ ਕਰਨ ਗਈ ਸੀ, ਮੁਲਜ਼ਮਾਂ ਨੂੰ ਫੜਨ ਗਈ ਸੀ, ਜਿਹੜਾ ਕਿ ਪਹਿਲਾਂ ਹੀ ਇੱਕ ਔਰਤ ਦੇ ਵੱਲੋਂ ਦਿੱਤੀ ਸ਼ਿਕਾਇਤ ਦੇ ਆਧਾਰ ਤੇ ਮਾਮਲਾ ਦਰਜ ਹੋਇਆ ਤੇ ਇੱਕ ਹੋਰ ਨਵਾਂ ਚੰਨ ਚਾੜ੍ਹ ਦਿੱਤਾ ਉੱਥੋਂ ਦੇ ਰਹਿਣ ਵਾਲੇ ਵਸਨੀਕਾਂ ਨੇ, ਜਿਨ੍ਹਾਂ ਦੇ ਨਾਮ ਸਾਹਮਣੇ ਆ ਰਹੇ ਨੇ। ਹਾਲਾਂਕਿ ਦੂਜੀ ਧਿਰ ਦਾ ਪੱਖ ਹਾਲੇ ਤੱਕ ਸਾਹਮਣੇ ਨਹੀਂ ਆ ਸਕਿਆ, ਪਰ ਪੁਲਿਸ ਦਾ ਕਹਿਣਾ ਹੈ ਕਿ ਅਸੀਂ ਤਾਂ ਰੇਡ ਕਰਨ ਗਏ ਸੀ, ਕੰਮ ਆਪਣਾ ਕਾਨੂੰਨ ਦੇ ਮੁਤਾਬਕ ਕਰਨ ਗਏ ਸੀ, ਪਰ ਸਾਡੇ ਨਾਲ ਇਹ ਧੱਕੇ ਮੁੱਕੀ ਹੋਈ ਔਰ ਕੁੱਟਮਾਰ ਕੀਤੀ ਗਈ ਤੇ ਵਰਦੀ ਤੱਕ ਫਾੜ ਦਿੱਤੀ ਗਈ। ਤਾਂ ਅਜਿਹਾ ਮਾਮਲਾ ਸਾਹਮਣੇ ਆਇਆ, ਦੇਖਦੇ ਹਾਂ ਕਿ ਤਫਤੀਸ਼ ਦੇ ਵਿੱਚ ਹੋਰ ਕਿਹੜੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ। ਫਿਲਹਾਲ ਅਗਲੇ ਅਪਡੇਟ ਤੱਕ ਲਈ ਤੁਸੀਂ ਬਣੇ ਰਹੋ A B C Punjab ਦੇ ਨਾਲ।